ਸਪੋਕਸਮੈਂਨ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ kunwar vijay pratap ਜੀ, ਜੋ ਕਿ ਆਈਜੀ ਉਮਰਾਨੰਗਲ paramraj singh umranangal ਦੀ ਗ੍ਰਿਫਤਾਰੀ ਬਾਰੇ ਅਸੀਂ ਉਹਨਾਂ ਨੂੰ ਫੋਨ ਇਨ ਤੇ ਲਿਆ ਹੈ। ਸਰ, ਦੱਸੋਗੇ ਜੀ ਕਿ ਕਿਸ ਕੇਸ 'ਚ ਉਹਨਾਂ ਨੂੰ ਜਿਹੜਾ ਹੈਗਾ ਫੜਿਆ ਗਿਆ ਹੈ ਤੇ ਕੀ ਅੱਗੇ ਕਾਰਵਾਈ ਹੋ ਰਹੀ ਹੈ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਬਹਿਬਲ ਕਲਾਂ ਅਤੇ ਕੋਟਕਪੂਰਾ ਦੇ ਵਿੱਚ ਜੋ ਫਾਇਰਿੰਗ ਹੋਈ ਸੀਗੀ, ਉਸ ਫਾਇਰਿੰਗ ਦੀ ਤਫਤੀਸ਼ ਚੱਲ ਰਹੀ ਹੈ।
ਜੀ,
ਸਰਕਾਰ ਵੱਲੋਂ ਇੱਕ ਐਸ I T ਦਾ ਗਠਨ ਕੀਤਾ ਗਿਆ ਹੈ, ਪੰਜ ਮੈਂਬਰੀ ਕਮੇਟੀ ਹੈ।
ਜੀ।
ਇਸ ਦੀ ਤਫਤੀਸ਼ ਚੱਲ ਰਹੀ ਸੀਗੀ। ਇਸ ਦੌਰਾਨ ਤਕਰੀਬਨ ਦੋ ਸੌ ਤੋਂ ਵੱਧ ਵਿਅਕਤੀਆਂ ਨੂੰ ਸ਼ਾਮਿਲ ਤਫਤੀਸ਼ ਕੀਤਾ ਗਿਆ, ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ।
ਜੀ।
ਔਰ ਵੀ ਜਿੰਨੇ ਵੀ ਪੁਲਿਸ ਅਫਸਰ ਉੱਥੇ ਡਿਊਟੀ ਤੇ ਗਏ ਸੀਗੇ, ਉਹਨਾਂ ਦਾ ਬਿਆਨ ਲਿਆ ਗਿਆ, ਸਾਰਾ ਕੁਝ। ਇਹਨਾਂ ਨੂੰ ਵੀ ਦੋ ਵਾਰੀ ਬੁਲਾਇਆ ਗਿਆ ਸੀ, ਦੋਵੇਂ ਵਾਰੀ ਇਹਨਾਂ ਨੇ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਤਫਤੀਸ਼ ਦੇ ਵਿੱਚ ਇਹਨਾਂ ਨੇ ਸਹਿਯੋਗ ਨਹੀਂ ਦਿੱਤਾ। ਇਹਨਾਂ ਦੀ ਪੋਸਟਿੰਗ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਸੀਗੀ, ਉੱਥੋਂ ਇਹ ਆਏ ਸੀਗੇ ਫਰੀਦਕੋਟ।
ਸਰ, ਐਸੀ ਕਿਆ ਫਾਈਂਡਿੰਗ ਆਈ ਥੀ ਚਰਨਜੀਤ ਸ਼ਰਮਾ ਸੇ ਪੁੱਛਗਿੱਛ ਮੇਂ ਜੋ ਇਹਨਾਂ ਨੂੰ ਗ੍ਰਿਫਤਾਰ ਕਰਨਾ ਪਿਆ?
ਨਹੀਂ, ਇਹਨਾਂ ਦੀ ਗ੍ਰਿਫਤਾਰੀ ਦੇ ਵਾਸਤੇ ਸਬੂਤ ਕਾਫੀ ਪਹਿਲਾਂ ਤੋਂ ਸੀਗੇ। ਇਹਨਾਂ ਨੂੰ ਮੌਕਾ ਦਿੱਤਾ ਗਿਆ ਸੀ, ਪਹਿਲਾਂ ਇਹਨਾਂ ਨੂੰ ਬੁਲਾਇਆ ਗਿਆ ਸੀ, ਪੁੱਛਗਿੱਛ ਕੀਤੀ ਗਈ ਸੀ, ਲੇਕਿਨ ਉਦੋਂ ਇਹਨਾਂ ਨੇ ਸਹਿਯੋਗ ਨਹੀਂ ਕੀਤਾ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਫੈਕਟ ਸੀਗੇ, ਉਹ ਹਾਈਡ ਕਰਨ ਦੀ ਕੋਸ਼ਿਸ਼ ਕੀਤੀ, ਛੁਪਾਉਣ ਦੀ ਕੋਸ਼ਿਸ਼ ਇਹਨਾਂ ਨੇ ਕੀਤੀ।
ਜੀ।
ਤੇ ਜਦੋਂ ਚਰਨਜੀਤ ਸਿੰਘ ਸ਼ਰਮਾ ਦੀ ਗ੍ਰਿਫਤਾਰੀ ਹੋਈ, ਉਹਦੇ ਵਿੱਚ ਕਾਫੀ ਕੁਝ ਸਬੂਤ ਸਾਹਮਣੇ ਆਏ। ਇਸ ਤੋਂ ਇਲਾਵਾ ਬਹੁਤ ਸਾਰਾ ਕੁਝ ਜੋ ਸਾਡੇ ਕੋਲ ਤਫਤੀਸ਼ ਦੇ ਵਿੱਚ ਆਇਆ ਸੀ, ਉਹ ਇਹਨਾਂ ਦੇ ਖਿਲਾਫ ਕਾਫੀ ਕੁਝ ਸਬੂਤ ਹੈ। ਇਸ ਕਰਕੇ ਇਹਨਾਂ ਦੀ ਗ੍ਰਿਫਤਾਰੀ ਕਾਨੂੰਨ ਅਨੁਸਾਰ ਅਮਲ ਦੇ ਵਿੱਚ ਲਿਆਂਦੀ ਗਈ।
ਜੀ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ ਜੀ।
Thank you very.
Thank you, thank.